ਪੂਜਾ ਪੱਧਤੀ ਹੈ ਜਾਂ ਪਰਮਾਤਮਾ ਨੂੰ ਮੰਨਣਾ ਵੈ, ਇਹ ਤੁਹਾਡੇ ਦਿਲ ਦੇ ਵਿੱਚ ਹੁੰਦਾ ਵੈ। ਇਹਨੂੰ ਤੁਸੀਂ ਸੜਕ ਤੇ ਕੁਝ ਸ਼ੋਅ ਕਰਕੇ ਕਿਹਨੂੰ ਦਿਖਾਉਣਾ ਚਾਹੁੰਦੇ ਹੋ ਵੀ ਤੁਸੀਂ ਕਿਹਨੂੰ ਨਹੀਂ ਪਿਆਰ ਕਰਦੇ? ਵੀਡੀਓ ਨੂੰ ਧਿਆਨ ਨਾਲ ਦੇਖੋ ਨਾ, ਦੋ ਤਿੰਨ ਚਾਰ ਸ਼ਰਾਰਤੀ ਹੈ ਜਿਹੜੇ ਮੁੰਡੇ, ਬਾਕੀ ਉਹਨਾਂ 'ਚ ਕੁਝ ਸਿਆਣੇ ਵੀ ਹੈ ਜਿਹੜੇ ਰੋਕਦੇ ਵੀ ਪਏ ਹੈ। ਖਾਲੀ ਪੰਜਾਬ 'ਚ ਪਹਿਲੀ ਇਨਸੀਡੈਂਟ ਹੈਗਾ, ਇਸ ਤੋਂ ਪਹਿਲਾਂ ਵੀ ਆਪਾਂ ਬਾਕੀ ਸਟੇਟਾਂ 'ਚ ਵੀ ਦੇਖਦੇ ਪਏ ਹਾਂ। ਮੈਨੂੰ ਲੱਗਦਾ ਕਿਤੇ ਨਾ ਕਿਤੇ ਬਿਹਾਈਂਡ ਦਾ ਕਰਟਨ ਕੁਛ ਨਾ ਕੁਛ ਹੈਗਾ ਇਦਾਂ ਦਾ ਜਿਹੜਾ ਇਹ ਸਾਜ਼ਿਸ਼ ਪੱਕ ਰਹੀ ਹੈ। ਆਪਾਂ ਕੋਈ ਸਾਊਦੀ ਅਰਬ 'ਚ ਨਹੀਂ ਰਹਿੰਦੇ ਹੈਗੇ ਜਾਂ ਕਿਤੇ ਅਫਗਾਨਿਸਤਾਨ 'ਚ ਨਹੀਂ ਰਹਿੰਦੇ ਹੈਗੇ, ਹਿੰਦੁਸਤਾਨ 'ਚ ਰਹਿੰਦੇ ਆ ਔਰ ਪੰਜਾਬ ਸਭ ਤੋਂ ਸਾਡਾ ਵਧੀਆ ਸੂਬਾ ਵੈ ਜਿੱਥੇ ਸਾਰੇ ਧਰਮਾਂ ਨੂੰ ਬਰਾਬਰ ਸਤਿਕਾਰ ਮਿਲਦਾ। ਉਹ ਕਟਾਕਸ਼ ਕਰਨ, ਮੌਬ ਲਿੰਚਿੰਗ ਕਰਨ, ਇਹ ਤਾਂ ਕਿਸੇ ਵੀ ਨਾਰੇ ਦੇ ਉੱਪਰ ਹੋਵੇ, ਇਹ ਤਾਂ ਹੋਣਾ ਹੀ ਨਹੀਂ ਚਾਹੀਦਾ। ਇਹ ਤਾਂ ਸਟਰੋਂਗ ਐਕਸ਼ਨ ਲੈਣਾ ਚਾਹੀਦਾ ਇਮੀਡੀਏਟਲੀ। ਜਿੱਦਾਂ FIR ਹੋਈ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ। ਡਰਨ ਦੀ ਕੋਈ ਲੋੜ ਨਹੀਂ ਹੈਗੀ। ਇੱਕ ਅੱਧਾ ਇਨਸੀਡੈਂਟ, ਮੂਰਖ ਕੋਈ ਬੰਦਾ ਹੁੰਦਾ ਹੈ, ਉਹਨੂੰ ਸਖਤੀ ਨਾਲ ਜਦੋਂ ਕੁਚਲਤਾ ਜਾਊਗਾ, ਮੈਸੇਜ ਆਊਗਾ ਸਮਾਜ ਦੇ ਵਿੱਚ ਵੀ ਅਗਰ ਕੋਈ ਵੀ ਕਿਸੇ ਧਰਮ ਦਾ ਇਸ ਤਰ੍ਹਾਂ ਦੀ ਮੌਬ ਲਿੰਚਿੰਗ ਕਰੂਗਾ, ਉਹਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ। ਸੰਗਠਿਤ ਰੱਖਣਾ ਆਪਣੇ ਆਪ ਨੂੰ, ਮਰਿਆਦਾ 'ਚ ਰੱਖਣਾ ਹੈ। ਜਿੰਨੀ ਦੇਰ ਤੱਕ ਸਾਡੇ ਤੇ ਕੋਈ, ਸਾਡੇ ਈਸ਼ਟ ਤੇ, ਸਾਡੇ ਧਰਮ ਤੇ ਕੋਈ ਗੱਲ ਨਹੀਂ ਆਂਦੀ, ਉਨੀ ਦੇਰ ਅਸੀਂ ਪੂਰੀ ਤਰ੍ਹਾਂ ਕਾਨੂੰਨ ਵਿਵਸਥਾ ਦੀ ਪਾਲਣਾ ਕਰਦੇ ਹਾਂ, ਸੰਵਿਧਾਨ ਦੀ ਪਾਲਣਾ ਕਰਦੇ ਹਾਂ।
ਜਲੰਧਰ ਸ਼ਹਿਰ ਵਿੱਚ ਗੂੰਜਿਆ ਇੱਕ ਨਾਰਾ ਕੀ ਸਾਜ਼ਿਸ਼ ਜਾਂ ਫਿਰ ਭਾਵਨਾਤਮਕ ਰੂਪ ਨਾਲ ਨਿਕਲੀ ਇੱਕ ਪ੍ਰਤੀਕਿਰਿਆ? ਮਾਮਲਾ ਮੁੱਦਾ ਬਣਦਾ ਹੈ, ਮੁੱਦਾ ਤੂਲ ਪਕੜਦਾ ਹੈ ਔਰ ਇੱਕ ਸਮਾਜ ਦੇ ਉੱਤੇ FIR ਤੱਕ ਹੋ ਜਾਂਦੀ ਹੈ। ਕੀ ਇਹ ਪੂਰਾ ਮਾਮਲਾ ਔਰ ਸਭ ਤੋਂ ਬੜੀ ਗੱਲ ਹੈ ਕਿ ਕਿਆ ਵਾਕਈ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਜ਼ਿਸ਼ ਹੈ? ਕਿਉਂਕਿ DGP Punjab ਖੁਦ ਕਹਿ ਚੁੱਕੇ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਇੱਕ ਨਾਰਾ ਔਰ ਐਡਾ ਵੱਡਾ ਮੁੱਦਾ ਬਣ ਗਿਆ। ਇਸ ਸਾਰੀ ਗੱਲਬਾਤ ਦੇ ਉੱਤੇ ਆਪਾਂ ਗੱਲ ਕਰਾਂਗੇ। ਮੇਰੇ ਨਾਲ ਬ੍ਰਾਹਮਣ ਵੈਲਫੇਅਰ ਬੋਰਡ ਦੇ ਚੇਅਰਮੈਨ ਸ਼੍ਰੀ ਪੰਕਜ ਸ਼ਾਰਦਾ ਮੌਜੂਦ ਹੈ। ਗੱਲਬਾਤ ਕਰ ਲੈਂਦੇ ਹਾਂ ਕਿ ਕੀ ਇੱਕ ਨਾਰਾ ਐਡਾ ਵੱਡਾ ਮੁੱਦਾ ਬਣ ਸਕਦਾ ਹੈ ਔਰ ਅਗਰ ਮੁੱਦਾ ਬਣਿਆ ਤਾਂ ਕੀ ਇਹਦੀ ਜ਼ਰੂਰਤ ਸੀ? ਪੰਕਜ ਜੀ, ਬਹੁਤ ਬਹੁਤ ਸਵਾਗਤ Ludhiana Live ਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ ਵੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਅੱਛਾ, ਮੈਂ ਜੈ ਸ਼੍ਰੀ ਰਾਮ ਕਿਹਾ, ਤੁਸੀਂ ਜੈ ਸ਼੍ਰੀ ਰਾਮ ਕਿਹਾ, ਇਹ ਮੁੱਦਾ ਤਾਂ ਬਣਿਆ ਨਹੀਂ।
ਨਹੀਂ, ਮੁੱਦਾ ਤਾਂ ਤਾਂ ਬਣਦਾ ਜੇ ਤੁਹਾਡੇ ਦਿਮਾਗ ਦੇ ਵਿੱਚ ਕੋਈ ਗਲਤ ਭਾਵਨਾ ਹੈ, ਨੈਗੇਟਿਵਿਟੀ ਹੈ। ਜੇ ਪੋਜ਼ਿਟਿਵਿਟੀ ਹੈ ਤੇ ਕੋਈ ਮੁੱਦਾ ਨਹੀਂ ਬਣਦਾ। ਭਗਵਾਨ ਦਾ ਨਾਮ ਲੈਣਾ ਕਾਹਦਾ ਮੁੱਦਾ ਹੋ ਸਕਦਾ?
ਤੇ ਫਿਰ ਇਹ ਜਲੰਧਰ 'ਚ ਕਿਉਂ ਮੁੱਦਾ ਬਣ ਗਿਆ? ਇੱਕ ਕਹੀਏ ਕਿ ਵਿਸ਼ੇਸ਼ ਸਮੁਦਾਇ ਦਾ, ਠੀਕ ਹੈ, ਉਹਨੂੰ ਜਲਸਾ ਕਹਿ ਲਓ, ਰੋਡ ਸ਼ੋਅ ਕਹਿ ਲਓ ਜਾਂ ਉਹਨਾਂ ਦਾ ਪ੍ਰਦਰਸ਼ਨ ਕਹਿ ਲਓ, ਉਹ ਜਾ ਰਿਹਾ ਸੀਗਾ। ਉੱਥੋਂ ਕੋਈ ਸਨਾਤਨੀ ਜਾ ਰਿਹਾ ਹੈ, ਹਿੰਦੂ ਜਾ ਰਿਹਾ ਹੈ, ਅਗਰ ਉਹਦੇ ਮੂੰਹ ਦੇ ਵਿੱਚੋਂ ਜੈ ਸ਼੍ਰੀ ਰਾਮ ਨਿਕਲ ਗਿਆ ਤਾਂ ਪ੍ਰਤੀਕਿਰਿਆ ਕਿਉਂ?
ਛੋਟੀ ਸੋਚ ਹੋ ਸਕਦੀ ਹੈ, ਮੈਂ ਸਮਝਦਾ ਹੈਗਾ ਵਾਂ। ਤੁਸੀਂ ਜਿਹੜੇ ਵੀ ਭਗਵਾਨ ਨੂੰ ਮੰਨਦੇ ਹੋ, ਤੁਸੀਂ ਕਿਸੇ ਵੀ ਪਹਿਲੀ ਗੱਲ ਤਾਂ ਇਹ ਵੀ ਜਿਹੜੀ ਆਸਥਾ ਵੈ ਜਾਂ ਜਿਹੜੀ ਪੂਜਾ ਪੱਧਤੀ ਹੈ ਜਾਂ ਪਰਮਾਤਮਾ ਨੂੰ ਮੰਨਣਾ ਵੈ, ਇਹ ਤੁਹਾਡੇ ਦਿਲ ਦੇ ਵਿੱਚ ਹੁੰਦਾ ਵੈ। ਇਹਨੂੰ ਤੁਸੀਂ ਸੜਕ ਤੇ ਕੁਛ ਸ਼ੋਅ ਕਰਕੇ ਕਿਹਨੂੰ ਦਿਖਾਉਣਾ ਚਾਹੁੰਦੇ ਹੋ ਵੀ ਤੁਸੀਂ ਕਿਹਨੂੰ ਨਹੀਂ ਪਿਆਰ ਕਰਦੇ? ਮੈਂ ਭਗਵਾਨ ਪਰਸ਼ੂਰਾਮ ਜੀ ਦਾ, ਭੋਲੇਨਾਥ ਜੀ ਦਾ ਅਨੰਨਿਆ ਭਗਤ ਹਾਂ। ਇਹਦੇ ਲਈ ਮੈਨੂੰ ਸੜਕ ਤੇ ਦਿਖਾਉਣ ਦੀ, ਪ੍ਰੋਟੈਸਟ ਕਰਕੇ ਦਿਖਾਉਣ ਦੀ ਲੋੜ ਨਹੀਂ ਹੈ। ਇਹਦੇ ਵਾਸਤੇ ਮੇਰੇ ਵੱਲੋਂ ਜਿਹੜੇ ਕੰਮ ਕੀਤੇ ਜਾ ਰਹੇ ਆ ਸਮਾਜ ਦੇ ਵਿੱਚ, ਉਹਨਾਂ ਦੇ ਮਾਰਫਤ ਸਾਰੀ ਦੁਨੀਆ ਨੂੰ ਪਤਾ ਲੱਗ ਜਾਂਦਾ ਕਿ ਮੈਂ ਇੱਕ ਸਨਾਤਨੀ ਹਾਂ, ਮੈਂ ਭਗਵਾਨ ਭੋਲੇਨਾਥ ਤੇ ਭਗਵਾਨ ਪਰਸ਼ੂਰਾਮ ਜੀ ਦਾ ਭਗਤ ਹਾਂ।
ਠੀਕ ਹੈ, ਹੋ ਸਕਦਾ ਹੈ ਕਿ ਉੱਥੇ ਚੈਂਟਿੰਗ ਹੋ ਰਹੀ ਸੀ, ਨਾਰੇ ਲੱਗ ਰਹੇ ਸੀਗੇ, ਵਿਸ਼ੇਸ਼ ਸਮੁਦਾਇ ਦੇ ਨਾਰੇ ਲੱਗ ਰਹੇ ਸੀ, ਹੋ ਸਕਦਾ ਭਾਵਨਾਤਮਕ ਰੂਪ ਦੇ ਵਿੱਚ ਉਸ ਵਿਅਕਤੀ ਦੇ ਮੂੰਹ ਚੋਂ ਜੈ ਸ਼੍ਰੀ ਰਾਮ ਨਿਕਲ ਗਿਆ, ਕੀ ਗਲਤ ਸੀ?
ਨਹੀਂ, ਜਦੋਂ ਉਹਨੇ ਮੇਰੇ ਖਿਆਲ ਨਾਲ ਜੋ ਦੇਖ ਰਿਹਾ ਵੀਡੀਓ ਦੇ ਉੱਪਰ, ਉਹ ਜਦੋਂ ਲੰਘ ਰਿਹਾ ਉਹ ਲੜਕਾ ਸਕੂਟਰ ਦੇ ਉੱਪਰ, ਜਦੋਂ ਉਧਰੋਂ ਆਪਣੇ ਭਗਵਾਨ ਦੇ ਨਾਰੇ ਲਾ ਰਹੇ ਸੀਗੇ, ਤਾਂ ਉਹਨੇ ਵੀ ਇੱਕ ਆਮ ਪ੍ਰਤੀਕਿਰਿਆ ਹੁੰਦੀ ਹੈ। ਔਰ ਆਪਾਂ ਹਿੰਦੁਸਤਾਨ 'ਚ ਰਹਿੰਦੇ ਹਾਂ, ਆਪਾਂ ਕੋਈ ਸਾਊਦੀ ਅਰਬ 'ਚ ਨਹੀਂ ਰਹਿੰਦੇ ਹੈਗੇ ਜਾਂ ਕਿਤੇ ਅਫਗਾਨਿਸਤਾਨ 'ਚ ਨਹੀਂ ਰਹਿੰਦੇ ਹੈਗੇ, ਹਿੰਦੁਸਤਾਨ 'ਚ ਰਹਿੰਦੇ ਹਾਂ। ਔਰ ਪੰਜਾਬ ਸਭ ਤੋਂ ਸਾਡਾ ਵਧੀਆ ਸੂਬਾ ਵੈ, ਜਿੱਥੇ ਸਾਰੇ ਧਰਮਾਂ ਨੂੰ ਬਰਾਬਰ ਸਤਿਕਾਰ ਮਿਲਦਾ। ਔਰ ਉਸ ਭਗਵਾਨ ਦੇ ਨਾਮ, ਤੁਸੀਂ ਵੀ ਲੈ ਰਹੇ ਹੋ ਆਪਣੇ ਪਰਮਾਤਮਾ ਦਾ ਨਾਮ, ਉਹਨੇ ਵੀ ਆਪਣੇ ਪਰਮਾਤਮਾ ਦਾ ਨਾਮ ਲੈ ਲਿਆ, ਉਹਦੇ ਤੇ ਤੁਸੀਂ ਰਿਐਕਟ, ਤੁਸੀਂ ਅਗਰ ਥੋੜ੍ਹੀ ਜਿਹੀ ਵੀਡੀਓ ਨੂੰ ਧਿਆਨ ਨਾਲ ਦੇਖੋ ਨਾ, ਦੋ ਤਿੰਨ ਚਾਰ ਸ਼ਰਾਰਤੀ ਹੈ ਜਿਹੜੇ ਮੁੰਡੇ, ਬਾਕੀ ਉਹਨਾਂ 'ਚ ਕੁਝ ਸਿਆਣੇ ਵੀ ਹੈ ਜਿਹੜੇ ਰੋਕਦੇ ਵੀ ਪਏ ਹੈ, ਬਟ ਉਹ ਜਿਹੜੇ ਸ਼ਰਾਰਤੀ ਹੈ ਉਹ ਇਹ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਜਿਨ੍ਹਾਂ ਦੇ ਦਿਮਾਗ 'ਚ ਨੈਗੇਟਿਵਿਟੀ ਭਰੀ ਹੋਈ ਹੈ ਨਾ, ਉਹ ਕਿਤੇ ਵੀ ਜਾਣਗੇ, ਉਹ ਮਾਹੌਲ ਹੀ ਖਰਾਬ ਕਰਨਗੇ।
ਬਿਲਕੁਲ ਸ਼ਾਰਦਾ ਜੀ, ਮੁੱਦਾ ਉਦੋਂ ਬਣਦਾ ਜਦੋਂ ਉਹ ਉਹਨਾਂ ਦੇ ਨਾਰੇ ਦੇ ਖਿਲਾਫ ਕੋਈ ਨਾਰਾ ਹੈ ਨਾ ਦਿੰਦੇ।
ਹਾਂ, ਜਦੋਂ ਉਹ ਪ੍ਰੋਟੈਸਟ ਕਰ ਰਿਹਾ ਸੀ, ਇੱਕ ਕਮਿਊਨਿਟੀ ਕਰ ਰਹੀ ਹੈਗੀ ਹੈ, ਉਹ ਜਿਹਨੂੰ ਆਈ ਲਵ ਕਰਦੀ ਪਈ ਹੈ, ਜਾਂ ਤਾਂ ਉਹ ਜਿਹੜਾ ਸਨਾਤਨੀ ਲੰਘ ਰਿਹਾ ਸੀਗਾ ਉਹ ਕਿਤੇ I hate ਜਾਂ ਕੋਈ ਗਲਤ ਸ਼ਬਦ ਉਚਾਰਨ ਕਰਦਾ, ਉਹ ਆਪਣੇ ਪ੍ਰਭੂ ਨੂੰ ਕਰਦੇ ਪਏ ਹੈ ਤੇ ਇਹਨੇ ਆਪਣੇ ਭਗਵਾਨ ਦਾ ਨਾਮ ਲਿਆ ਵਾ, ਤੇ ਮੈਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਕੋਈ ਪ੍ਰੋਬਲਮ ਹੋਣੀ ਚਾਹੀਦੀ ਹੈ। ਇਹ ਮੈਂ ਤੁਹਾਨੂੰ ਦੱਸਿਆ ਘਟੀਆ ਸੋਚ ਦਾ ਨਤੀਜਾ ਵਾ, ਇਸ ਸੋਚ ਨੂੰ ਬਦਲਣਾ ਪਏਗਾ। ਇਹ ਜਿਹੜਾ ਬਾਰ-ਬਾਰ ਖਾਲੀ ਪੰਜਾਬ 'ਚ ਪਹਿਲੀ ਇਨਸੀਡੈਂਟ ਹੈਗਾ, ਇਸ ਤੋਂ ਪਹਿਲਾਂ ਵੀ ਆਪਾਂ ਬਾਕੀ ਸਟੇਟਾਂ 'ਚ ਵੀ ਦੇਖਦੇ ਪਏ ਹਾਂ। ਮੈਨੂੰ ਲੱਗਦਾ ਕਿਤੇ ਨਾ ਕਿਤੇ ਬਿਹਾਈਂਡ ਦਾ ਕਰਟਨ ਕੁਛ ਨਾ ਕੁਛ ਹੈਗਾ ਇੱਦਾਂ ਦਾ ਜਿਹੜਾ ਇਹ ਸਾਜ਼ਿਸ਼ ਪਕੜੀ ਹੈ। ਲੇਕਿਨ ਪੰਜਾਬ ਸਰਕਾਰ, ਚੀਫ ਮਿਨਿਸਟਰ ਭਗਵੰਤ ਮਾਨ ਔਰ ਪੰਜਾਬ ਦੇ ਡੀਜੀਪੀ ਇਸ ਮਾਮਲੇ ਨੂੰ ਲੈ ਕੇ ਪੂਰੀ ਤਰ੍ਹਾਂ ਸਖਤ ਨੇ। ਕੋਈ ਵੀ ਹੋਏਗਾ ਨਾ ਤਾਂ ਕਿਸੇ ਨੂੰ ਕਿਸੇ ਦੇ ਪਰਮਾਤਮਾ ਦੇ ਧਰਮ ਦੇ ਉੱਪਰ ਕੋਈ ਕਟਾਕਸ਼ ਕਰਨ ਦਿੱਤਾ ਜਾਊਗਾ ਔਰ ਨਾ ਹੀ ਇੱਦਾਂ ਦੀ ਜਿਹੜੀ ਹੈ ਮੌਬ ਲਿੰਚਿੰਗ ਹੈ ਕਿਸੇ ਨੂੰ ਕਰਨ ਦਿੱਤੀ ਜਾਏਗੀ।
ਅੱਛਾ ਪੰਕਜ ਜੀ, ਕੁਝ ਆਪਾਂ ਅਰਸੇ ਦੀ ਗੱਲ ਕਰ ਲਿਆ, ਮੈਂ ਜ਼ਿਆਦਾ ਪੁਰਾਣੀ ਗੱਲ ਨਹੀਂ ਕਰਦਾ ਹੈਗਾ। ਅਗਰ ਕੁਝ ਮਹੀਨਿਆਂ ਦਾ ਕਨਕਲੂਜਨ ਕੱਢਿਆ ਜਾਵੇ, ਆਪਰੇਸ਼ਨ ਸਿੰਦੂਰ ਹੋਇਆ, ਪਾਕਿਸਤਾਨ ਨੇ ਮੂੰਹ ਦੀ ਖਾਧੀ, ਜੰਗਾਂ ਦੇ ਵਿੱਚ ਪੁਰਾਣਾ ਇਤਿਹਾਸ ਹੈ, ਉਹ ਅਜੇ ਤੱਕ ਨਹੀਂ ਜਿੱਤ ਪਾਇਆ। ਪ੍ਰੋਪੋਗੰਡਾ ਉਹ ਹਮੇਸ਼ਾ ਕਰਦਾ ਆਇਆ। ਤੁਹਾਨੂੰ ਨਹੀਂ ਲੱਗਦਾ ਕਿ ਹੁਣ ਆਹ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਕੁਝ ਜ਼ਿਆਦਾ ਹੀ ਹੋ ਗਿਆ? ਹਿੰਦੂ ਮੁਸਲਿਮ ਔਰ ਸਿੱਖ ਔਰ ਪ੍ਰਵਾਸੀ, ਇਹ ਮੁੱਦੇ ਬਣਦੇ ਜਾ ਰਹੇ ਹੈ। ਲੱਗਦਾ ਹੈ ਕਿ ਜੋ ਡੀਜੀਪੀ ਪੰਜਾਬ ਕਹਿ ਰਹੇ ਹੈ ਕਿ ਸਾਜ਼ਿਸ਼ ਹੈ, ਇਹ ਕਿਤੇ ਨਾ ਕਿਤੇ ਉਹਦੀ ਬੂ ਆ ਰਹੀ ਹੈ ਕਿ ਸਾਜ਼ਿਸ਼ ਹੋ ਸਕਦੀ ਹੈ?
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਕਿਉਂਕਿ ਪੰਜਾਬ ਜਿਹੜਾ ਇੱਕ ਬਾਰਡਰ ਸਟੇਟ ਹੈ ਔਰ ਵੈਰੀ ਸੈਂਸਿਟਿਵ ਸਟੇਟ ਹੈ। ਤੁਸੀਂ ਦੇਖੋ, ਹੁਣੇ ਐਕਸਟਰਾ ਕੰਪਨੀਆਂ ਵੀ ਬੁਲਾਈਆਂ ਗਈਆਂ ਸੀਆਰਪੀਐਫ ਦੀਆਂ, ਲਾਈਆਂ ਗਈਆਂ ਵਾ। ਉਹ ਕਿਉਂ ਹੈਗਾ? ਫੈਸਟੀਵਲ ਡੇਜ਼ ਚੱਲਦੇ ਪਏ ਹੈਗੇ ਨੇ ਔਰ ਇੱਕ ਦੇਸ਼ ਦੇ ਵਿੱਚ ਤੁਸੀਂ ਦੇਖੋ ਇੱਕ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹੈ ਨਾ, ਦੋਨੋਂ ਧਰਮਾਂ ਨੂੰ ਲੈ ਕੇ, ਜਾਂ ਜਿੱਦਾਂ ਤੁਸੀਂ ਪ੍ਰਵਾਸੀ ਤਾਂ ਦੂਜਾ ਕਿਹਾ ਹੈਗਾ, ਇਹ ਬਿਹਾਈਂਡ ਦਾ ਕਰਟਨ ਕੋਈ ਬਹੁਤ ਵੱਡੀ ਸਾਜ਼ਿਸ਼ ਹੈ। ਇਹਨੂੰ ਚਾਹੇ ਸਾਡੀ ਸਰਕਾਰ ਹੈ, ਚਾਹੇ ਸਾਡੀ ਪੁਲਿਸ ਹੈ, ਇਹਨੂੰ ਪੂਰੇ ਸਟਰੋਂਗ ਤਰੀਕੇ ਦੇ ਨਾਲ ਸਾਨੂੰ ਇਹਨਾਂ ਦੇ ਉੱਪਰ ਪੈਨੀ ਨਿਗਾਹ ਰੱਖਣੀ ਪਏਗੀ ਔਰ ਜਿਹੜਾ ਵੀ ਜ਼ਿੰਮੇਵਾਰ ਹੋਊਗਾ, ਸਭ ਨੂੰ ਹਿੰਦੁਸਤਾਨ 'ਚ ਆਪਣਾ ਆਪਣਾ, ਇਹੀ ਖੂਬਸੂਰਤੀ ਹੈ ਹਿੰਦੁਸਤਾਨ ਦੀ। ਇੱਥੇ ਤੁਸੀਂ ਹਰ ਬੰਦਾ ਆਪਣੇ ਮਜ਼ਹਬ ਦੀ, ਆਪਣੇ ਧਰਮ ਦੀ ਪਾਲਣਾ ਕਰਦਾ ਔਰ ਉਹਨੂੰ ਮਨਾਉਂਦਾ। ਲੇਕਿਨ ਅਗਰ ਕੋਈ ਚਾਹੂਗਾ ਵੀ ਹਿੰਦੁਸਤਾਨ ਦੇ ਵਿੱਚ ਰਹਿ ਕੇ ਜੈ ਸ਼੍ਰੀ ਰਾਮ ਦੇ ਨਾਰੇ ਦੇ ਉੱਪਰ ਉਹ ਕਟਾਕਸ਼ ਕਰਨ, ਮੌਬ ਲਿੰਚਿੰਗ ਕਰਨ, ਇਹ ਤਾਂ ਕਿਸੇ ਵੀ ਨਾਰੇ ਦੇ ਉੱਪਰ ਹੋਵੇ, ਇਹ ਤਾਂ ਹੋਣਾ ਹੀ ਨਹੀਂ ਚਾਹੀਦਾ। ਇਹ ਤਾਂ ਸਟਰੋਂਗ ਐਕਸ਼ਨ ਲੈਣਾ ਚਾਹੀਦਾ ਇਮੀਡੀਏਟਲੀ। ਜਿੱਦਾਂ ਐਫਆਈਆਰ ਹੋਈ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ।
ਬਿਲਕੁਲ, ਤੁਸੀਂ ਉਹਨਾਂ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਵੀ ਦੇਖੀ ਹੋਏਗੀ, ਸੁਣੀ ਹੋਏਗੀ। ਉਹ ਹਲੇ ਵੀ ਨਹੀਂ ਮੰਨਦੇ। ਉਹ ਕਹਿੰਦੇ 2.5 ਕਿਲੋਮੀਟਰ ਦਾ ਅਸੀਂ ਚੱਲ ਕੇ ਆ ਗਏ ਹਾਂ, ਉੱਥੇ ਤੱਕ ਤਾਂ ਕਿਸੇ ਨੇ ਜੈ ਸ਼੍ਰੀ ਰਾਮ ਕਿਹਾ ਨਹੀਂ। ਇਹ 2.5 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਦੋਂ ਕੋਈ ਨਹੀਂ ਬੋਲਿਆ ਤਾਂ ਇਹਨਾਂ ਨੂੰ ਬੋਲਣ ਦੀ ਕੀ ਲੋੜ ਸੀ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵਾ, ਜਿਹੜਾ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ। ਇੱਕ ਉਹ ਲੋਕ ਵੀ ਸੀਗੇ ਉਸ ਕਮਿਊਨਿਟੀ ਦੇ ਜਿਹੜੇ ਰੋਕਦੇ ਪਏ ਸੀਗੇ, ਇੱਕ ਉਹ ਵੀ ਹੈ ਜਿਹੜੇ ਹੁਣ ਵੀ ਪ੍ਰੈਸ ਕਾਨਫਰੰਸ ਕਰਕੇ ਮਾਹੌਲ ਨੂੰ ਭੜਕਾਉਣਾ ਚਾਹੁੰਦੇ ਪਏ ਨੇ। ਇਹ ਕੌਣ ਲੋਕ ਨੇ? ਜਿਹੜੇ ਲੋਕ ਮਾਹੌਲ ਸਟੇਟ ਦਾ ਜਾਂ ਦੇਸ਼ ਦਾ ਖਰਾਬ ਕਰਨਾ ਚਾਹੁੰਦੇ ਆ। ਮੈਂ ਪੰਜਾਬ ਦੀ ਹੋਈ ਗੱਲ ਕਰਾਂ, ਪੰਜਾਬ ਦੇ ਵਿੱਚ ਅਗਰ ਇਦਾਂ ਦੀਆਂ ਤੁਸੀਂ ਦੇਖੋ, ਤੁਸੀਂ ਕਹੋ ਵੀ ਜੇ ਧੱਕਾ ਕਰੋਗੇ, ਧੱਕੇ ਦਾ ਜਵਾਬ ਧੱਕੇ ਨਾਲ ਦਿੱਤਾ ਜਾਊਗਾ। ਐਡਮਿਨਿਸਟ੍ਰੇਸ਼ਨ ਜਾਂ ਸਰਕਾਰ, ਕੋਈ ਬੰਦੇ ਨੇ ਮੌਬ ਲਿੰਚਿੰਗ ਕੀਤੀ ਹੈ, ਉਹਨਾਂ ਨੇ ਬਾਈ ਨੇਮ ਸਾਰੇ ਨਾਮਜ਼ਦ ਨਹੀਂ ਕੀਤੇ, ਉਹਨਾਂ ਨੇ ਅਨਨੋਨ ਦੇ ਨਾਮਜ਼ਦ ਕੀਤੇ ਹੈ ਔਰ ਉਹਨਾਂ ਚੋਂ ਜਿਨ੍ਹਾਂ ਨੇ ਕੀਤੀ ਹੈ ਮੌਬ ਲਿੰਚਿੰਗ, it means ਸਰਕਾਰ ਦਾ ਔਰ ਪੁਲਿਸ ਦਾ ਮਾਈਂਡ ਬਿਲਕੁਲ ਕਲੀਅਰ ਹੈ, ਜਿਹੜਾ ਜ਼ਿੰਮੇਵਾਰ ਹੈ ਉਹਨੂੰ ਨਾਮਜ਼ਦ ਕੀਤਾ ਜਾਊਗਾ। ਲੇਕਿਨ ਉਸ ਤੋਂ ਬਾਅਦ ਅਗਰ ਕੋਈ ਇਹ ਪ੍ਰੈਸ ਕਾਨਫਰੰਸ ਕਰਕੇ ਜਾਂ ਕੋਈ ਐਦਾਂ ਦਾ ਮਾਹੌਲ ਬਣਾ ਕੇ ਕਹੇ ਵੀ ਧੱਕੇ ਦਾ ਜਵਾਬ ਧੱਕੇ ਨਾਲ ਦਿੱਤਾ ਜਾਊਗਾ, ਸਰਕਾਰਾਂ ਨਾਲ ਨਾ ਤਾਂ ਕੋਈ ਲੜ ਸਕਿਆ, ਨਾ ਹੀ ਕੋਈ ਲੜ ਸਕਦਾ। ਔਰ ਸਾਡੀ ਪੰਜਾਬ ਦੀ ਸਰਕਾਰ ਧਰਮ ਦੇ ਮਾਮਲੇ ਦੇ ਵਿੱਚ, ਆਪਸੀ ਸਦਭਾਵਨਾ, ਏਕਤਾ ਦੇ ਮਾਮਲੇ 'ਚ ਪੂਰੀ ਤਰ੍ਹਾਂ ਚੁਕੰਨੀ ਔਰ ਸਟਰੋਂਗ ਹੈ। ਜਿਹੜਾ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਬਖਸ਼ਿਆ ਨਹੀਂ ਜਾਊਗਾ। ਮੈਂ ਉਹਨਾਂ ਨੂੰ ਵੀ ਇਹ ਚੇਤਾਵਨੀ ਦੇਣੀ ਚਾਹੁੰਦਾ ਵਾਂ ਜਿਹੜੇ ਕਹਿੰਦੇ ਵੀ ਧੱਕੇ ਦਾ ਜਵਾਬ ਧੱਕੇ ਨਾਲ ਦੇ ਦਿਆਂਗੇ। ਸਰਕਾਰਾਂ ਨਾ ਤਾਂ ਧੱਕਾ ਸਾਡੀ ਸਰਕਾਰ ਕਰਦੀ ਹੈ ਔਰ ਜਿਹੜਾ ਕੋਈ ਬਦਤਮੀਜ਼ੀ ਕਰੂਗਾ, ਮਾਹੌਲ ਖਰਾਬ ਕਰੂਗਾ, ਛੱਡਿਆ ਉਹਨੂੰ ਵੀ ਨਹੀਂ ਜਾਊਗਾ।
ਨਹੀਂ, ਉਹ ਤਾਂ ਸ਼ਰੇਆਮ ਇੰਨੀ ਗੱਲ ਉਹਨਾਂ ਨੇ ਕਹਿਤੀ ਕਿ 500 ਬੰਦਾ ਕੀ, ਇੱਥੇ ਤਾਂ 5000 ਬੰਦਾ ਵੀ ਇਕੱਠਾ ਕੀਤਾ ਜਾ ਸਕਦਾ ਅਗਰ ਬੰਦੇ ਹੀ ਇਕੱਠੇ ਕਰਨੇ ਹੈਗੇ ਆ। ਤਾਂ ਇੱਕ ਪਾਸੇ ਤਾਂ ਸ਼ਿਵ ਸੈਨਾ ਕਹੋ ਜਾਂ ਤੁਸੀਂ ਜਿਹੜੇ ਹਿੰਦੂ ਲੋਕ ਸੀਗੇ ਉੱਥੇ ਪਹੁੰਚ ਰਹੇ ਸੀਗੇ ਪ੍ਰਦਰਸ਼ਨ ਕਰਨ ਲਈ ਜਾਂ ਪ੍ਰੋਟੈਸਟ ਕਰਨ ਲਈ, ਕੋਈ ਵੀ ਸ਼ਬਦ ਇਸਤੇਮਾਲ ਕਰੋ, ਉਹਨਾਂ ਨੂੰ ਤਾਂ ਨਜ਼ਰਬੰਦ ਕਰ ਲਿਆ। ਫਿਰ ਬਰਾਬਰੀ ਕਿੱਥੇ ਹੋਈ ਪੰਕਜ ਜੀ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਤੁਸੀਂ ਕੁੰਭ ਦੇਖ ਲਓ, 50 ਲੱਖ ਹਿੰਦੂ ਚਲਾ ਜਾਏ, 4 ਕਰੋੜ ਚਲਾ ਜਾਏ, 10 ਕਰੋੜ ਚਲਾ ਜਾਏ, ਤੁਸੀਂ ਕਦੀ ਦੇਖਿਆ ਕੋਈ ਲੜਾਈ ਹੋਈ ਹੈ? ਜਲੰਧਰ ਦੇ ਵਿੱਚ ਅਗਰ 500 ਜਾਂ 1000 ਹਿੰਦੂ ਪਹੁੰਚ ਪਾਇਆ ਉੱਥੇ, ਮੈਕਸਿਮਮ ਤਾਂ ਸਟੇਟ ਨੇ ਰੋਕ ਲਏ ਵੀ ਚਲੋ ਮਾਹੌਲ ਖਰਾਬ ਨਾ ਹੋਵੇ। ਜਿਹੜੇ ਪਹੁੰਚੇ ਵੀ ਹੈ, ਕਿਆ ਕਿਸੇ ਨੇ ਕਿਸੇ ਨੂੰ ਨਜਾਇਜ਼ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਹੈ?
ਆਰੋਪ ਤਾਂ ਲੱਗ ਗਏ ਨਾ ਕਿ ਇਹ ਚੜ੍ਹ
ਆਈਡੀਓਲੋਜੀ ਹੈ ਨਾ ਜੀ ਤੁਹਾਡੀ ਆਪਣੀ। ਸਾਡੀ ਆਈਡੀਓਲੋਜੀ ਹੈ ਵੀ ਇਹ ਸਾਡੇ ਮੰਦਿਰਾਂ 'ਚ ਸਵੇਰੇ ਸ਼ਾਮ ਪੂਜਾ ਪਾਠ ਤੋਂ, ਆਰਤੀ ਤੋਂ ਬਾਅਦ ਸਾਰਿਆਂ ਦੇ ਵਿਸ਼ਵ ਦੇ ਕਲਿਆਣ ਦੀ ਕਾਮਨਾ ਕੀਤੀ ਜਾਂਦੀ ਹੈ ਤੇ ਜਿਹਦੀ ਆਈਡੀਓਲੋਜੀ ਜਿੱਦਾਂ ਦੀ ਹੈ, ਉਹਨੇ ਆਪਣਾ ਰਿਐਕਸ਼ਨ ਵੀ ਉੱਦਾਂ ਦਾ ਹੀ ਦੇਣਾ ਵਾ।
ਨਹੀਂ, ਪਰ ਸਾਰੇ ਸਨਾਤਨੀਆਂ ਦਾ ਤਾਂ ਨਹੀਂ ਆਇਆ ਨਾ ਰਿਐਕਸ਼ਨ, ਇਹ ਤਾਂ ਤੁਸੀਂ ਕਹਿ ਰਹੇ ਹੋ ਨਾ।
ਨਹੀਂ, ਸਾਰੇ ਸਨਾਤਨੀਆਂ ਦਾ ਵੀ ਰਿਐਕਸ਼ਨ ਆਊਗਾ, ਲੇਕਿਨ ਇਸ ਤਰ੍ਹਾਂ ਹੁੰਦਾ ਹੁੰਦਾ, ਦੇਖੋ, ਜਦੋਂ ਮੈਨੂੰ ਤੁਸੀਂ ਫੋਨ ਕੀਤਾ ਕਿ ਤੁਹਾਡੇ ਨਾਲ ਇਸ ਮਾਮਲੇ ਤੇ ਗੱਲ ਕਰਨੀ ਹੈ, ਮੈਂ ਅਪਡੇਟ ਨਹੀਂ ਸੀਗਾ ਵੀ ਹੁਣ ਕੀ ਹੋਇਆ ਹੋਇਆ। ਪਹਿਲੇ ਮੈਂ ਆਪ ਅਪਡੇਟ ਹੋਇਆ ਵਾਂ। ਕਈਆਂ ਤੱਕ ਪ੍ਰੋਪਰ ਨਹੀਂ ਗੱਲ ਪਹੁੰਚ ਪਾ ਰਹੀ ਹੈ, ਸਾਰੇ ਹੋਊਗੇ ਤੁਹਾਡੇ ਸਾਹਮਣੇ। ਲੇਕਿਨ ਅਗਰ ਜਦੋਂ ਪੁਲਿਸ ਨੇ ਕਾਰਵਾਈ ਕਰਤੀ, ਸਰਕਾਰ ਆਪਾਂ ਨੂੰ ਕਾਨੂੰਨ ਵਿਵਸਥਾ ਦੇ ਨਾਲ ਇਨਸਾਫ ਦਿੰਦੀ ਪਈ ਹੈਗੀ ਹੈ, ਤਾਂ ਮੈਂ ਸਮਝਦਾ ਕਿ ਵੇਟ ਐਂਡ ਵਾਚ ਕਰਨਾ ਚਾਹੀਦਾ ਵਾ।
ਜਦੋਂ ਗੱਲ ਆ ਜਾਂਦੀ ਨਾ ਸਨਾਤਨ ਦੀ, ਪਰ ਮੈਂ ਬਹੁਤ ਪੁਰਾਣੇ ਸਮੇਂ ਤੋਂ ਹੀ ਸੁਣਦਾ ਵੀ ਆ ਰਿਹਾ, ਦੇਖਦਾ ਵੀ ਆ ਰਿਹਾ, ਇਕੱਠੇ ਨਹੀਂ ਹੁੰਦੇ। ਮੈਨੂੰ ਲੱਗਦਾ ਕਿਤੇ ਨਾ ਕਿਤੇ ਸਨਾਤਨੀ ਕਹਿਣ ਵਾਲੇ ਸੈਕੂਲਰ ਬਹੁਤ ਜਲਦੀ ਹੋ ਜਾਂਦੇ ਆ। ਤੁਸੀਂ ਵੀ ਸੈਕੂਲਰ ਹੋ ਜਾਂਦੇ ਹੋ ਬਹੁਤ ਜਲਦੀ ਵੀ ਕੋਈ ਗੱਲ ਨਹੀਂ ਹੈ ਨਾ, ਦੋਨੋਂ ਪੱਖ ਇੱਕੋ ਜਿਹੀ ਹੈ। ਪਰ ਜਦੋਂ ਕਿਸੇ ਵਿਸ਼ੇਸ਼ ਦੀ ਗੱਲ ਆਉਂਦੀ ਹੈ ਤਾਂ ਉੱਥੇ ਤਾਂ ਸੰਸਥਾਵਾਂ ਵੀ ਹੈਗੀਆਂ ਉਹਨਾਂ ਦੀਆਂ।
ਦੇਖੋ, ਗੱਲ ਇਸ ਤਰ੍ਹਾਂ ਵਾ, ਸੈਕੂਲਰ ਹੋਣਾ ਮਾੜਾ ਨਹੀਂ ਹੈ, ਲੇਕਿਨ ਜਿੱਥੇ ਧਰਮ ਦੀ ਗੱਲ ਹੈ, ਜਿੱਥੇ ਭਗਵਾਨ ਰਾਮ ਦੀ ਗੱਲ ਹੈ, ਜਿੱਥੇ ਭਗਵਾਨ ਭੋਲੇਨਾਥ ਦੀ ਗੱਲ ਹੈ, ਪਰਸ਼ੂਰਾਮ ਜੀ ਦੀ ਗੱਲ ਹੈ, ਕੱਟੜ ਸਨਾਤਨੀ ਆਂ ਔਰ ਇੱਕ ਤਰਫ ਲੱਤ ਡਾਹ ਕੇ ਖੜਾਂਗੇ। ਕਿਸੇ ਦੇ ਦਿਮਾਗ 'ਚ ਗਲਤਫਹਿਮੀ ਨਹੀਂ ਹੋਣੀ ਚਾਹੀਦੀ। ਅਸੀਂ ਬਾਕੀ ਧਰਮਾਂ ਦਾ ਸਨਮਾਨ ਕਰਦੇ ਹਾਂ ਤੇ ਆਪਣੇ ਧਰਮ ਦਾ ਸਨਮਾਨ ਕਰਾਉਣਾ ਵੀ ਆਂਦਾ ਸਾਨੂੰ।
ਬਿਲਕੁਲ। ਅੱਛਾ, ਇਹ ਚੀਜ਼ ਪੰਕਜ ਜੀ ਥੋੜਾ ਜਿਹਾ ਦੱਸ ਦਿਓ, ਜਦੋਂ ਸਾਡੇ Ludhiana ਦੇ ਡੀਸੀਪੀ ਇੰਨੀ ਗੱਲ ਐਡਮਿਟ ਕਰ ਲੈਂਦਾ ਕਿ ਹਾਂ ਅਸਲਾ ਬਾਹਰੋਂ ਆਂਦਾ, ਫਿਰ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਬੜੀ ਚੁਕੰਨੀ ਹੈ, ਹੈ ਨਾ, ਬਹੁਤ ਕੁਝ ਹੈਗਾ, ਤੇ ਫਿਰ ਉਹ ਚੁਕੰਨਾਪਨ ਅੰਮ੍ਰਿਤਸਰ ਤੋਂ ਤੁਸੀਂ ਦੇਖਿਆ ਗ੍ਰਨੇਡ ਬਰਾਮਦ ਹੋ ਗਏ, ਇਹ ਚੁਕੰਨਾਪਨ ਉਦੋਂ ਕਿੱਥੇ ਖਤਮ ਚਲਾ ਜਾਂਦਾ ਹੈਗਾ? ਕਿਉਂਕਿ ਹਲੇ ਤੱਕ ਗੱਲ ਸ਼ਬਦਾਂ ਤੱਕ ਹੈ, ਆਪਾਂ ਉਹ ਨਹੀਂ ਸਾਂਭ ਪਾ ਰਹੇ, ਜਦੋਂ ਹਥਿਆਰਾਂ ਤੇ ਪਹੁੰਚੀ ਉਹ ਕਿੱਦਾਂ ਸਾਂਭਾਂਗੇ?
ਦੇਖੋ, ਗੱਲ ਇਸ ਤਰ੍ਹਾਂ ਵੈ, ਦੇਸ਼ ਦੇ ਵਿੱਚ ਇੱਕ ਬਹੁਤ ਵੱਡੀ ਦੇਸ਼ ਦਾ ਖਾਸ ਤੌਰ ਤੇ, ਕਿਉਂਕਿ ਹਿੰਦੁਸਤਾਨ ਹਰ ਤਰਫੋਂ ਤਰੱਕੀ ਕਰਦਾ ਪਿਆ ਵੈ ਔਰ ਦੇਸ਼ ਨੂੰ ਮਾਹੌਲ ਖਰਾਬ ਕਰਨ ਨੂੰ ਲੈ ਕੇ ਬਹੁਤ ਵੱਡੀਆਂ ਸਾਜ਼ਿਸ਼ਾਂ ਵੀ ਚੱਲਦੀਆਂ ਪਈਆਂ। ਜਿਹੜੀ ਤੁਸੀਂ ਗੱਲ ਕਰਦੇ ਪਏ ਹੋ ਵੀ ਹਥਿਆਰ ਆਉਂਦੇ ਆ, ਮੈਂ ਤੁਹਾਨੂੰ ਦੱਸ ਦੇਣਾ, ਅੱਜ ਲੁਧਿਆਣੇ 'ਚ ਵੀ ਐਨਕਾਊਂਟਰ ਹੋਇਆ ਵਾ, ਠੀਕ ਹੈ ਨਾ? ਹੁਣ ਮੇਰੇ ਕੋਲੇ ਪਿਸਤੌਲ ਹੈ ਇਲੀਗਲ, ਮੈਂ ਜਾ ਕੇ ਕਿਸੇ ਨੂੰ ਗੋਲੀ ਮਾਰ ਦਿੰਨਾ, ਉਹਦੇ ਸਰਕਾਰ ਨੂੰ, ਪੁਲਿਸ ਨੂੰ ਪਹਿਲੇ ਕਿੱਦਾਂ ਪਤਾ ਲੱਗ ਜਾਊਗਾ? ਜਾਂ ਤਾਂ ਕਿਸੇ ਨੂੰ ਜਿਹੜਾ ਕੋਈ ਦੱਸੇ ਕਿ ਵੀ ਪੰਕਜ ਕੋਲੇ ਨਜਾਇਜ਼ ਅਸਲਾ ਵੈ, ਜਾਂ ਜਦੋਂ ਵਾਰਦਾਤ ਹੋਣੀ ਉਸ ਤੋਂ ਬਾਅਦ। ਤੁਸੀਂ ਦੇਖੋ ਰੈਗੂਲਰਲੀ, ਅੱਜ ਵੀ ਤੁਸੀਂ ਦੇਖੋਗੇ ਡੀਜੀਪੀ ਸਾਹਿਬ ਨੇ ਅੱਜ ਵੀ ਪਾਇਆ ਹੋਇਆ ਮੈਸੇਜ ਦਿੱਤਾ, ਰੋਜ਼ ਜਿਹੜਾ ਇਲੀਗਲ ਵੈਪਨਸ ਆਉਂਦੇ ਪਏ। ਮੈਂ ਤੁਹਾਨੂੰ ਪਹਿਲਾਂ ਕਿਹਾ ਅਸੀਂ ਬਾਰਡਰ ਸਟੇਟ ਆ, ਬਾਰਡਰ ਸਟੇਟ ਦੇ ਵਿੱਚ ਇਹ ਬੜੀ ਵੱਡੀ ਪ੍ਰੋਬਲਮ ਹੁੰਦੀ ਹੈਗੀ ਵੈ, ਕਿਉਂਕਿ ਚਾਹੇ ਨਸ਼ਾ ਹੈ, ਚਾਹੇ ਹਥਿਆਰ ਹੈ, ਚੋਰ ਨੂੰ ਚੋਰੀ ਕਰਨ ਲਈ ਇੱਕ ਪਲ ਚਾਹੀਦਾ ਵੈ ਤੇ ਸਰਕਾਰ ਨੂੰ, ਪੁਲਿਸ ਨੂੰ ਚੁਕੰਨੇ ਰਹਿਣੇ, 24 ਘੰਟੇ ਚੁਕੰਨੇ ਰਹਿਣਾ ਪੈਂਦਾ ਹੁੰਦਾ। ਮਤਲਬ ਚੋਰ ਨੇ ਤਾਂ ਇੱਕ ਪਲ ਚਾਹੀਦਾ ਉਹਨੂੰ। ਮਤਲਬ ਸਕੂਟਰ ਮੋਟਰਸਾਈਕਲ ਦੇਖਦੇ ਹੋ, ਲਾ ਕੇ ਅਗਲਾ ਗਿਆ, ਸੀਸੀਟੀਵੀ ਲੱਗੇ, ਇੱਕ ਮਿੰਟ ਲਿਆਂਦੇ, ਐਂ ਕਰਦੇ, ਲੈ ਕੇ ਨਿਕਲ ਜਾਂਦੇ ਆ। ਚੋਰ ਨੂੰ ਤਾਂ ਚੋਰੀ ਲਈ ਇੱਕ ਮਿੰਟ ਚਾਹੀਦਾ। ਲੇਕਿਨ ਕਿਆ ਰਿਕਵਰੀਜ਼ ਹੋ ਰਹੀਆਂ? ਕਿਆ ਜਿਹੜੇ ਕ੍ਰਾਈਮ ਕਰਦੇ ਪਏ ਆ ਉਹਨਾਂ ਨੂੰ ਸਲਾਖਾਂ ਪਿੱਛੇ ਸੁੱਟਿਆ ਜਾ ਰਿਹਾ ਵਾ? ਡਿਟੈਕਸ਼ਨ ਕਿੰਨੀ ਹੈ ਇਹਦੇ? ਮੈਂ ਸਮਝਦਾ ਇਹਦੇ ਨਾਲ ਜੋੜ ਕੇ ਦੇਖਣਾ ਜਾਂ ਬਾਕੀ ਪ੍ਰੋਬਲਮ ਹੈਗੀ ਹੈ, ਵੈਪਨਸ ਆ ਰਹੇ ਆ ਔਰ ਆਪਾਂ ਦੇਖਦੇ ਵੀ ਆ, ਖਾਲੀ ਲੁਧਿਆਣੇ ਦੀ ਗੱਲ ਨਾ ਕਰੀਏ, ਬਾਕੀ ਸ਼ਹਿਰਾਂ 'ਚ ਵੀ ਲਗਾਤਾਰ ਤੁਸੀਂ ਦੇਖਦੇ ਹੋ ਪਏ ਵੀ ਜਿਹੜੀ ਗੈਂਗ ਵਾਰਸ ਚੱਲ ਰਹੀਆਂ ਵਾ, ਇਹਨਾਂ ਦੇ ਵਿੱਚ ਆਪਸ 'ਚ ਹੀ ਇੱਕ ਦੂਜੇ ਨੂੰ ਮਾਰੀ ਜਾਂਦੇ ਪਏ ਨੇ।
ਪੰਕਜ ਜੀ, ਸੈਂਟਰ ਦੀ ਮਦਦ ਕਿਉਂ ਨਹੀਂ ਲੈਂਦੇ? ਪੰਜਾਬ ਸਰਕਾਰ ਸੈਂਟਰ ਦੀ ਮਦਦ ਲਵੇ, ਬਾਰਡਰ ਸਟੇਟ ਹੈ ਔਰ ਇੱਥੇ ਤਾਂ ਬਹੁਤ ਅੱਛਾ ਰੋਲ ਅਦਾ ਕਰ ਸਕਦੀ ਹੈ ਸੈਂਟਰ। ਕਿਉਂ ਨਹੀਂ ਜਾਂਦੇ ਆਪਾਂ ਸੈਂਟਰ ਤੋਂ? ਕਿਆ ਅਹਿਸਾਨ ਨਹੀਂ ਲੈਣਾ ਚਾਹੁੰਦੇ?
ਨਹੀਂ, ਕੋਈ ਅਹਿਸਾਨ ਨਹੀਂ ਹੁੰਦਾ ਹੁੰਦਾ। ਸੈਂਟਰ ਦੀ ਗਵਰਨਮੈਂਟ ਵੀ ਸਾਡੀ ਆਪਣੀ ਹੈ, ਸਾਡੇ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਐਮਪੀ ਦੇ ਇਲੈਕਸ਼ਨਸ ਦੇ ਵਿੱਚ ਵੀ, ਸਟੇਟ ਦੀ ਵੀ ਸਾਡੀ ਸਰਕਾਰ ਆਪਣੀ ਹੈਗੀ ਹੈ। ਇੱਕ ਲਾਅ ਐਂਡ ਆਰਡਰ ਦੇ ਉੱਪਰ ਨਾ ਜਿਹੜੀਆਂ ਫੁੱਲ ਸਟੇਟਸ ਹੁੰਦੀਆਂ, ਉਹ ਲਾਅ ਐਂਡ ਆਰਡਰ ਉਹਨਾਂ ਦੀ ਆਪਣੀ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈਗੀ ਹੈ। ਔਰ ਜਿੱਦਾਂ ਕਿ ਹੁਣ ਕੰਪਨੀਜ਼ ਆਈਆਂ ਵਾ, ਜਦੋਂ ਸਾਡੇ ਚੀਫ ਮਿਨਿਸਟਰ ਸਾਹਿਬ ਨੂੰ ਲੱਗਿਆ ਕਿ ਪੰਜਾਬ ਦੀ ਜਾਂ ਡੀਜੀਪੀ ਸਾਹਿਬ ਨੂੰ ਲੱਗਿਆ ਕਿ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ ਸਕਦੀ ਹੈ, ਸੈਂਟਰ ਨੇ ਭੇਜੀਆਂ ਕੰਪਨੀਜ਼।
ਨਹੀਂ, ਇਨਪੁਟ ਤਾਂ ਆਪਾਂ ਸ਼ੇਅਰ ਕਰਦੇ ਆ ਨਾ ਸੈਂਟਰ। ਮੇਰੀ ਗੱਲ ਸੁਣੋ, ਬਾਰਡਰ ਸਟੇਟ ਦੇ ਉੱਤੇ ਪਿੱਛੇ ਜੇ ਤੁਸੀਂ ਵੀ ਬਹੁਤ ਦੇਖਿਆ ਹੋਵੇਗਾ ਕਿ ਖੁਦ ਸਾਡੇ ਮੁੱਖ ਮੰਤਰੀ ਪੰਜਾਬ ਕਹਿ ਰਹੇ ਸੀ, ਅਸੀਂ ਕੀ ਬਾਰਡਰ ਸਾਂਭ ਨਹੀਂ ਸਕਦੇ, ਸਾਡੀ ਪੁਲਿਸ ਕਿਆ ਬਾਰਡਰ ਸਾਂਭ ਨਹੀਂ ਸਕਦੀ? ਜਦੋਂ ਕੇਂਦਰ ਨੇ ਸਿਕਿਉਰਿਟੀ ਲਗਾਈ ਸੀਗੀ, ਉਦੋਂ ਆਪਾਂ ਹੀ ਇਤਰਾਜ਼ ਜਤਾਇਆ ਸੀਗਾ ਤੇ ਅੱਜ ਜ਼ਰੂਰਤ ਹੈਗੀ, ਅੱਜ ਆਪਾਂ ਬਟਾਲੀਅਨਸ ਖੁਦ ਮੰਗ ਰਹੇ ਹਾਂ।
ਜਦੋਂ ਜ਼ਰੂਰਤ ਹੈਗੀ ਹੈ, ਤੁਸੀਂ ਆਪਣੇ ਸਵਾਲ ਦਾ ਆਪ ਹੀ ਜਵਾਬ ਦਿੱਤਾ, ਜਦੋਂ ਜ਼ਬਰਦਸਤੀ ਭੇਜੀ ਜਾਂਦੀ ਹੈ ਉਦੋਂ ਫਿਰ ਸਟੇਟ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ ਨਾ, ਜਿਹੜੀਆਂ ਚੀਜ਼ਾਂ ਸੈਂਟਰ ਨੂੰ ਸਾਡੇ ਸੰਵਿਧਾਨ ਨੇ ਰਨ ਕਰਨ ਲਈ ਦਿੱਤੀਆਂ ਵਾ, ਉਹਦੇ 'ਚ ਸੈਂਟਰ ਦੀ ਜ਼ਿੰਮੇਵਾਰੀ ਬਣਦੀ ਹੈ।
ਜ਼ਬਰਦਸਤੀ 'ਚ ਇਤਰਾਜ਼?
ਜਿਹੜੀਆਂ ਸਾਨੂੰ ਸੰਵਿਧਾਨ ਨੇ ਸਟੇਟ ਚਲਾਉਣ ਲਈ ਸਟੇਟ ਨੂੰ ਦਿੱਤੀਆਂ ਹੋਈਆਂ, ਉਹਦੇ 'ਚ ਸਟੇਟ ਦੀ ਜ਼ਿੰਮੇਵਾਰੀ ਬਣਦੀ ਹੈ। ਕਿੱਥੇ ਜਦੋਂ ਸਟੇਟ ਨੂੰ ਲੱਗਦਾ ਹੈ ਵੀ ਇੱਥੇ ਸਾਨੂੰ ਕੋਈ ਦਿੱਕਤ ਆ ਸਕਦੀ ਹੈ, ਜ਼ਰੂਰਤ ਹੈ ਸੈਂਟਰ ਤੋਂ ਮਦਦ ਲਿੱਤੀ ਹੈ, ਲੈਂਦੇ ਹੀ ਆ, ਹੁਣ ਵੀ ਲਈ ਆਪਾਂ। ਮੇਨ ਮੋਟਿਵ ਕੀ ਹੋਏਗਾ ਚੀਫ ਮਿਨਿਸਟਰ ਸਾਹਿਬ ਦਾ, ਡੀਜੀਪੀ ਸਾਹਿਬ ਦਾ, ਸਾਡਾ ਸਾਰਿਆਂ ਦਾ, ਕਿ ਪੰਜਾਬ ਦਾ ਮਾਹੌਲ ਸ਼ਾਂਤ ਰਵੇ, ਲਾਅ ਐਂਡ ਆਰਡਰ ਮੇਨਟੇਨ ਰਹੇ। ਉਹਦੇ 'ਚ ਜਿੱਥੇ ਤੱਕ ਅਸੀਂ ਕਰ ਸਕਦੇ ਹਾਂ, ਸਾਡੀ ਪੰਜਾਬ ਪੁਲਿਸ ਕਰਦੀ ਹੈ, ਪੰਜਾਬ ਪੁਲਿਸ ਕਰ ਰਹੀ ਹੈ। ਜਦੋਂ ਲੱਗਿਆ ਕਿ ਫੈਸਟੀਵਲ ਡੇਜ਼ ਹੈ, ਹੁਣ ਸਾਨੂੰ ਹੈਲਪ ਦੀ ਲੋੜ ਹੈ, ਹੈਲਪ ਵੀ ਲਿੱਤੀ, ਕੰਪਨੀਆਂ ਲੱਗੀਆਂ ਹੋਈਆਂ, ਤੁਸੀਂ ਦੇਖ ਰਹੇ ਹੋ।
ਚਲੋ, ਇਹ ਤਾਂ ਹੋ ਗਈ ਆਪਣੇ ਸਾਰੇ ਸਰਕਾਰਾਂ ਦੀ। ਮੈਂ ਬ੍ਰਾਹਮਣ ਵੈਲਫੇਅਰ ਬੋਰਡ ਦੇ ਚੇਅਰਮੈਨ ਨੂੰ ਪੁੱਛਦਾ ਹੈਗਾ, ਸਨਾਤਨੀ ਡਰਿਆ ਕੱਲ ਦੇ ਇਸ ਪੂਰੇ ਐਪੀਸੋਡ ਤੋਂ ਲੈ ਕੇ? ਤਾਂ ਖੁਦ ਚੇਅਰਮੈਨ ਕਿੱਦਾਂ ਆਸ਼ਵਾਸਨ ਦੇਣਗੇ ਮੈਨੂੰ? ਮੈਂ ਖੁਦ ਦੀ ਗੱਲ ਕਰਦਾ, ਮੈਂ ਸਨਾਤਨੀ, ਮੈਂ ਡਰਿਆ।
ਨਹੀਂ ਨਹੀਂ ਨਹੀਂ, ਡਰਨ ਦੀ ਲੋੜ ਨਹੀਂ। ਸਨਾਤਨੀਆਂ ਨੂੰ ਡਰਨ ਦੀ ਲੋੜ ਨਹੀਂ ਹੈ, ਸਨਾਤਨੀਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ। ਦੇਖੋ, ਡਰਨਾ ਇੱਕ, ਤੁਸੀਂ ਇੱਕ ਇਨਸੀਡੈਂਟ ਨੂੰ ਲੈ ਕੇ ਆਪਾਂ ਕਹੇ ਵੀ ਆਪਾਂ ਡਰ ਗਏ ਜੀ, ਫਿਰ ਤਾਂ ਜੇ ਤੁਸੀਂ ਇਹ ਤੁਹਾਡੀ ਫੀਲਿੰਗਸ ਜਿਹੜੇ ਡਰਾਉਣ ਵਾਲੇ ਆ, ਜੇ ਉਹਨਾਂ ਵਾਲੇ ਪਾਸੇ ਜਾਊਗੀ, ਤਾਂ ਫਿਰ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ। ਡਰਨਾ ਨਹੀਂ ਹੈ, ਸੰਗਠਿਤ ਰੱਖਣਾ ਆਪਣੇ ਆਪ ਨੂੰ, ਮਰਿਆਦਾ 'ਚ ਰੱਖਣਾ ਹੈ। ਜਿੰਨੀ ਦੇਰ ਤੱਕ ਸਾਡੇ ਤੇ ਕੋਈ, ਸਾਡੇ ਈਸ਼ਟ ਤੇ, ਸਾਡੇ ਧਰਮ ਤੇ ਕੋਈ ਗੱਲ ਨਹੀਂ ਆਂਦੀ, ਉਨੀ ਦੇਰ ਅਸੀਂ ਪੂਰੀ ਤਰ੍ਹਾਂ ਕਾਨੂੰਨ ਵਿਵਸਥਾ ਦੀ ਪਾਲਣਾ ਕਰਦੇ ਹਾਂ, ਸੰਵਿਧਾਨ ਦੀ ਪਾਲਣਾ ਕਰਦੇ ਹਾਂ। ਲੇਕਿਨ ਜਿੱਥੇ ਸਾਨੂੰ ਲੱਗੂਗਾ ਕਿ ਅਗਰ ਕੋਈ ਬੰਦਾ ਜਾਣਬੁੱਝ ਕੇ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ, ਤੇ ਸਾਡੀ ਸਰਕਾਰ ਹੈ, ਸਾਡੀ ਪੁਲਿਸ ਹੈ, ਅਸੀਂ ਆਪਣੀ ਸਰਕਾਰ ਸਾਡੀ ਹੈ। ਪੁਲਿਸ ਨੂੰ ਇਹ ਨਾ ਸੋਚੋ ਪੁਲਿਸ ਦੀ ਹੀ ਜ਼ਿੰਮੇਵਾਰੀ ਹੈ ਸਾਰਾ ਕੁਝ ਕਰਨਾ। ਅਸੀਂ ਵੀ ਤਾਂ ਪੁਲਿਸ ਦੇ ਨਾਲ ਹੀ ਹੈ ਨਾ, ਅਸੀਂ ਹੈਲਪ ਕਰਾਂਗੇ ਪੁਲਿਸ ਦੀ। ਸਰਕਾਰ ਕਿਹਨੇ ਬਣਾਈ ਹੈ? ਸਰਕਾਰ 'ਚ ਕੌਣ ਲੋਕ ਹੈ? ਸਾਡੇ ਹੀ ਲੋਕ ਹੈ, ਅਸੀਂ ਚੁਣ ਕੇ ਭੇਜੇ ਹੈ। ਪੰਜਾਬ ਪੁਲਿਸ ਹੈ, ਉਹਦੇ 'ਚ ਕੌਣ ਲੋਕ ਹੈ? ਸਾਡੇ ਹੀ ਪਰਿਵਾਰਾਂ ਦੇ ਬੱਚੇ ਹੈ। ਅਗਰ ਜਿੱਥੇ ਸਾਨੂੰ ਲੱਗਦਾ ਹੈ, ਜਿੱਦਾਂ ਤੁਸੀਂ ਕਿਹਾ ਵੀ ਡਰਨਾ ਹੈ, ਡਰਨ ਦੀ ਕੋਈ ਲੋੜ ਨਹੀਂ ਹੈਗੀ। ਇੱਕ ਅੱਧਾ ਇਨਸੀਡੈਂਟ, ਮੂਰਖ ਕੋਈ ਬੰਦਾ ਹੁੰਦਾ ਹੈ, ਉਹਨੂੰ ਸਖਤੀ ਨਾਲ ਜਦੋਂ ਕੁਚਲਤਾ ਜਾਊਗਾ, ਮੈਸੇਜ ਆਊਗਾ ਸਮਾਜ ਦੇ ਵਿੱਚ ਵੀ ਅਗਰ ਕੋਈ ਵੀ ਕਿਸੇ ਧਰਮ ਦਾ ਇਸ ਤਰ੍ਹਾਂ ਦੀ ਮੌਬ ਲਿੰਚਿੰਗ ਕਰੂਗਾ, ਉਹਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ। ਤੇ ਦੁਬਾਰਾ ਮੈਨੂੰ ਨਹੀਂ ਲੱਗਦਾ ਕਿਸੇ ਦੀ ਹਿੰਮਤ ਹੋ ਜਾਊਗੀ ਇਦਾਂ ਦੀ ਗਲਤੀ ਕਰਨ ਦੀ।
ਬਿਲਕੁਲ, ਤੁਸੀਂ ਏਕਤਾ ਦੀ ਗੱਲ ਕੀਤੀ ਹੈ, ਤੁਹਾਡਾ ਵੀ ਉੱਠਣਾ ਬੈਠਣਾ ਬਹੁਤ ਹੈਗਾ ਔਰ ਅਗਰ ਮੈਂ ਗੱਲ ਕਰ ਲਾਂ, ਆਪਣੇ ਲੁਧਿਆਣੇ ਦੇ ਵਿੱਚ ਸ਼ਾਹੀ ਇਮਾਮ ਬੈਠੇ ਹੋਏ ਆ, ਤੁਹਾਡੀ ਗੱਲ ਹੋਈ ਹੋਏਗੀ ਉਹਨਾਂ ਨਾਲ, ਲਾਜ਼ਮੀ ਹੋਈ ਹੋਏਗੀ, ਇਸ ਮੁੱਦੇ ਤੇ ਤੁਸੀਂ ਚਰਚਾ ਕੀਤੀ ਹੋਏਗੀ, ਉਹਨਾਂ ਦਾ ਕੀ ਪੱਖ ਹੈ, ਅਗਰ ਸ਼ੇਅਰ ਕਰਨਾ ਚਾਹੋ?
ਨਹੀਂ, ਮੇਰੀ ਹਾਲੇ ਤੱਕ ਇਸ ਇਸ਼ੂ ਤੇ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ ਹੈਗੀ।
ਜਿਹੜਾ ਸਾਡੇ, ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ, ਪੰਜਾਬ 'ਚ ਇੱਦਾਂ ਹੁੰਦਾ ਨਹੀਂ ਕਦੀ ਵੀ। ਇਹ ਮੈਨੂੰ ਜਿੱਥੇ ਤੱਕ ਤੁਸੀਂ ਲੱਗਦਾ ਜਦੋਂ ਆਇਡੈਂਟੀਫਾਈ ਹੋਣਗੇ, ਇਹ ਕਿਤੇ ਨਾ ਕਿਤੇ ਬਾਹਰੋਂ ਆਏ ਹੋਣਗੇ, ਕਿਉਂਕਿ ਪੰਜਾਬ ਦੇ ਵਿੱਚ ਬੜਾ ਜ਼ਬਰਦਸਤ ਇੱਕ ਆਪਸੀ ਭਾਈਚਾਰਾ ਰਿਹਾ, ਹੁੰਦਾ ਨਹੀਂ। ਜਦੋਂ ਪੰਜਾਬ ਆਜ਼ਾਦ ਹੋਇਆ, ਦੇਸ਼ ਆਜ਼ਾਦ ਹੋਇਆ, ਉਦੋਂ ਵੀ ਇੱਕ ਭਾਈ, ਤੁਸੀਂ ਦੇਖੋ ਪੰਜਾਬ 'ਚ ਇੱਦਾਂ ਦੀ ਕਦੀ ਗਲਤੀ ਨਹੀਂ ਕੋਈ ਵੀ ਹਰਕਤ ਹੋਈ ਹੈਗੀ। ਅਗਰ ਇਹ ਕੀਤੀ ਗਈ ਹੈ ਤੇ ਬਿਹਾਈਂਡ ਦਾ ਕਰਟਨ ਕੀ ਹੈਗਾ, ਹੈ ਕੌਣ ਆ ਉਹ ਲੋਕ, ਉਹ ਚੀਜ਼ ਨੂੰ ਆਪਾਂ ਨੂੰ ਆਇਡੈਂਟੀਫਾਈ ਕਰਨਾ ਪਊਗਾ।
ਤੁਸੀਂ ਖੁਦ ਹੀ ਮੰਨਿਓ ਕਿ ਬਾਹਰੀ ਵਾਲਿਆਂ ਦੀ ਦਿੱਕਤ ਹੈ। ਜਦੋਂ ਇੱਥੇ ਆਪਾਂ ਪੰਜਾਬੀ ਇਨ ਸੈਂਸ ਜਿਹੜੇ ਪੰਜਾਬੀ ਬਾਰ-ਬਾਰ ਮੁੱਦਾ ਚੱਕ ਰਿਹਾ ਕਿ ਜਿਹੜੇ ਪ੍ਰਵਾਸੀ ਹੈ ਇਹਨਾਂ ਨੂੰ ਲੈ ਕੇ ਦਿੱਕਤ ਹੋ ਰਹੀ ਹੈ, ਉਦੋਂ ਆਪਾਂ ਮਦਦ ਸਪੋਰਟ ਦੇ ਵਿੱਚ ਖੜ ਜਾਂਦੇ ਹਾਂ।
ਨਹੀਂ ਨਹੀਂ, ਤੁਸੀਂ ਮੇਰੀ ਗੱਲ ਧਿਆਨ ਨਾਲ ਸਮਝੋ, ਪ੍ਰਵਾਸੀ ਤੋਂ ਪ੍ਰੋਬਲਮ ਨਹੀਂ ਹੈਗੀ।
ਬਾਹਰਲੇ ਕਿਹਨੂੰ ਕਹਿੰਦੇ ਆਪਾਂ?
ਨਹੀਂ ਨਹੀਂ, ਸ਼ਰਾਰਤੀ ਤੋਂ ਪ੍ਰੋਬਲਮ ਹੈ। ਯਾਰ, ਰੋਟੀ ਕਮਾਉਣ ਲਈ ਤਾਂ ਕੋਈ ਵੀ ਆ ਸਕਦਾ ਨਾ। ਅਸੀਂ ਪੰਜਾਬ ਵਾਲੇ ਦੁਨੀਆ ਭਰ 'ਚ ਬੈਠੇ ਆ ਤੇ ਅਸੀਂ ਉੱਥੇ ਅਗਰ ਆਪਣੀ ਇਮਾਨਦਾਰੀ ਨਾਲ ਆਪਣਾ ਕਾਰੋਬਾਰ ਕਰ ਰਹੇ ਹਾਂ, ਕਰੋੜਾਂ ਅਰਬਾਪਤੀ ਬਣਦੇ ਪਏ ਆ, ਉੱਥੇ ਥੋੜੀ ਸਾਨੂੰ ਪ੍ਰੋਬਲਮ ਹੈ ਉਹਨਾਂ ਤੋਂ।
ਆਇਡੈਂਟੀਫਾਈ ਕਿੱਦਾਂ ਕਰੀਏ?
ਆਇਡੈਂਟੀਫਾਈ ਇਹੀ ਹੈ, ਤੁਸੀਂ ਸ਼ਰਾਰਤੀ ਹੋ ਕਿ ਸਿੰਸੀਅਰ ਹੋ, ਉਹ ਛੋਟੀ ਜੀ ਗੱਲ ਤੋਂ ਪਤਾ ਲੱਗ ਜਾਂਦਾ। ਜਦੋਂ ਤੁਸੀਂ ਗਲਤੀ ਕਰਤੀ, ਮੈਂ ਤੁਹਾਨੂੰ ਦੁੱਖ ਦੇ ਰਿਹਾ ਵਾਂ ਨਾ, ਇਹਦਾ ਮਤਲਬ ਮੇਰੀ ਆਈਡੀਓਲੋਜੀ, ਮੇਰੀ ਨੇਚਰ ਸ਼ਰਾਰਤੀ ਵਾਲੀ ਹੈ। ਉਹ ਪਛਾਣੀ ਜਾਣੀ ਹੈ 1 ਮਿੰਟ ਤੋਂ ਪਹਿਲਾਂ। ਜਦੋਂ ਪਛਾਣੀ ਜਾਣੀ ਹੈ, ਉਦੋਂ ਹੀ ਤੁਸੀਂ ਕਾਬੂ ਆ ਜਾਣਾ।
ਨਹੀਂ, ਫਿਰ ਕਾਬੂ ਕਰਨ ਲਈ ਜਿਹੜਾ ਸਿਸਟਮ ਹੈ ਉਹ ਨਿਰਪੱਖ ਹੈਗਾ?
ਬਿਲਕੁਲ ਨਿਰਪੱਖ ਹੈ ਸਿਸਟਮ, ਕਿਉਂ ਨਹੀਂ ਕਰੂ ਕਾਬੂ? ਆਇਡੈਂਟੀਫਾਈ ਦੇਖੋ, ਸਾਡੇ ਸਨਾਤਨੀਆਂ ਨੇ ਜਲੰਧਰ 'ਚ ਕੰਪਲੇਂਟ ਦਿੱਤੀ, ਕੰਪਲੇਂਟ ਦੇਣ ਤੋਂ ਬਾਅਦ FIR ਹੋ ਗਈ। ਹੁਣ ਕਹਿੰਦੇ ਵੀ ਜਾਂ ਤਾਂ ਜੇ ਨਿਰਪੱਖ ਨਾ ਹੁੰਦੇ ਸਾਰਿਆਂ ਦੀ ਦੇ ਦਿੰਦੇ ਪਰਚਾ, ਬਾਈ ਨੇਮ ਸਾਰੇ ਹੀ ਨਾਮਜ਼ਦ ਕਰ ਦਿੰਦੇ। ਲੇਕਿਨ ਧਿਆਨ ਨਾਲ ਦੇਖੋ, ਉਹਨਾਂ ਚੋਂ 4, 5, 6 ਜਣੇ ਛਡਾਉਂਦੇ ਵੀ ਪਏ ਆ। ਜਿਹੜੇ ਲੜਦੇ ਪਏ ਆ ਉਹਦੇ ਨਾਲ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਨਾਮਜ਼ਦ ਕੀਤਾ ਜਾਊਗਾ। ਇੱਥੋਂ ਪਤਾ ਲੱਗ ਗਿਆ ਵੀ ਨਿਰਪੱਖ ਹੈ, ਚਾਹੇ ਉਹ ਸਮਾਜ ਹੈ ਚਾਹੇ ਸਨਾਤਨੀ ਸਮਾਜ ਹੈ, ਦੋਨਾਂ ਨੂੰ ਇਸ ਗੱਲ ਨੂੰ ਸਮਝਣਾ ਪਊਗਾ। ਔਰ ਜ਼ਿੰਮੇਵਾਰੀ ਸਾਡੀ ਵੀ ਓਨੀ ਬਣਦੀ ਹੈ, ਉਹਨਾਂ ਦੀ ਵੀ ਓਨੀ ਬਣਦੀ ਹੈ ਕਿ ਜਿੰਨੇ ਇਹ ਗਲਤੀ ਕੀਤੀ ਹੈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਔਰ ਇਹਦੀ ਆੜ ਦੇ ਵਿੱਚ ਜੇ ਕੋਈ ਕਹੇ ਮੈਂ ਪੋਲਿਟਿਕਸ ਕਰ ਲੂੰਗਾ, ਕੋਈ ਕਹੇ ਮੈਂ ਮਾਹੌਲ ਖਰਾਬ ਕਰ ਦੂੰਗਾ, ਬਿਲਕੁਲ ਨਹੀਂ ਕਰਨ ਦਿੱਤਾ ਜਾਊਗਾ, ਪੂਰੀ ਸਖਤੀ ਨਾਲ ਕੁਚਲਤਾ ਜਾਊਗਾ।
ਪੰਕਜ ਜੀ, ਆਖਰੀ ਸਵਾਲ, ਕਿਆ ਵਕਤ ਆ ਗਿਆ ਸਨਾਤਨੀ ਨੂੰ ਤੁਸੀਂ ਕਹਿਣਾ ਇਕਜੁੱਟ ਹੋਣਾ ਪਊਗਾ, ਤਾਂ ਇਕਜੁੱਟ ਲਈ ਇੱਕ ਸੰਸਥਾ ਵੀ ਹੋਣੀ ਚਾਹੀਦੀ ਹੈ? ਕੀ ਲੱਗਦਾ ਕਿ ਜਿੱਦਾਂ ਸ਼੍ਰੋਮਣੀ ਕਮੇਟੀ ਹੈ, ਉਸੇ ਤਰ੍ਹਾਂ ਨਾਲ ਕੋਈ ਸ਼੍ਰੋਮਣੀ ਮੰਦਿਰ ਕਮੇਟੀ ਜਾਂ ਸ਼੍ਰੋਮਣੀ ਸਨਾਤਨੀ ਕਮੇਟੀ, ਕੋਈ ਵੀ ਨਾਮ ਇੱਕ ਰੱਖ ਲਈਏ ਜਿੱਥੇ ਪੂਰਾ ਸਨਾਤਨ ਇੱਕ ਮੰਚ ਤੇ ਇਕੱਠਾ ਹੋ ਸਕੇ?
ਮੈਂ ਤਾਂ ਜੀ ਇਹੀ ਅਲਖ ਜਗਾਨਾ ਪਿਆ ਪੂਰੇ ਪੰਜਾਬ 'ਚ ਜਾ ਜਾ ਕੇ। ਬੇਸ਼ੱਕ ਮੈਨੂੰ ਬ੍ਰਾਹਮਣ ਵੈਲਫੇਅਰ ਬੋਰਡ ਦਾ ਚੇਅਰਮੈਨ ਬਣਾਇਆ ਗਿਆ, ਪਰ ਮੈਂ ਗੱਲ ਸਨਾਤਨੀਆਂ ਦੀ ਕਰਦਾ ਵਾਂ। ਮੈਂ ਇਹੀ ਕਹਿੰਦਾ, ਸਮਾਂ ਵੈ, ਇਕੱਠੇ ਹੋਣ ਦਾ, ਇਕਜੁੱਟ ਹੋ ਕੇ ਆਪਣੇ 'ਚ ਜਿਹੜੀਆਂ ਤਰੁੱਟੀਆਂ ਆ ਚੁੱਕੀਆਂ ਹੋਈਆਂ, ਸਾਡੇ ਤਿਉਹਾਰ ਦੋ ਦੋ ਹੋਈ ਜਾਂਦੇ ਪਏ ਨੇ, ਸਾਡੇ ਮੰਦਰਾਂ ਦੇ ਵਿੱਚ ਬੜੀ ਪ੍ਰੋਬਲਮਸ ਆਉਂਦੀ ਹੈ, ਸਾਡੇ ਬ੍ਰਾਹਮਣਾਂ ਨੂੰ ਬੜੀਆਂ ਪ੍ਰੋਬਲਮ ਆਉਂਦੀਆਂ ਪਈਆਂ ਵੈ, ਹੋਰ ਬਹੁਤ ਸਾਰੀਆਂ ਸਨਾਤਨੀਆਂ ਨੂੰ ਦਿੱਕਤਾਂ ਆ ਰਹੀਆਂ ਵੈ, ਕਿਉਂਕਿ ਸਾਡਾ ਕੋਈ ਐਦਾਂ ਦਾ ਸੈਂਟਰ ਪੁਆਇੰਟ ਹੀ ਹੈ ਨਹੀਂਗਾ ਜਿੱਥੋਂ ਕਿਹਾ ਜਾਵੇ ਵੀ ਨਹੀਂ, ਜੇ ਦੀਵਾਲੀ ਇਸ ਤਰੀਕ ਦੀ, ਸਾਡਾ ਪੰਚਾਂਗ ਕਹਿ ਰਿਹਾ ਹੈ, ਜਿਹੜਾ ਸਦੀਆਂ ਤੋਂ ਛਪਦਾ ਆ ਰਿਹਾ ਹੈ ਕਿ ਦੀਵਾਲੀ ਇਸ ਦਿਨ ਦੀ ਹੈ, ਇਸੇ ਦਿਨ ਮਨਾਈ ਜਾਊਗੀ। ਇਹ ਪਿਛਲੇ ਸਾਲ ਵੀ ਪ੍ਰੋਬਲਮ ਆਈ ਸੀ। ਮੈਂ ਸ਼ੰਗਲਾ ਸ਼ਿਵਾਲੇ 'ਚ ਪੂਰੇ ਲੁਧਿਆਣੇ ਦੇ ਬ੍ਰਾਹਮਣਾਂ ਦੀ ਮੰਦਰਾਂ ਦੀ ਮੀਟਿੰਗ ਬੁਲਾ ਕੇ ਡਿਸਾਈਡ ਕੀਤਾ ਵੀ ਪੰਚਾਂਗ ਜੋ ਕਹਿ ਰਿਹਾ, ਜੇ ਅਸੀਂ ਜਨਮ ਮਰਨ ਪੰਚਾਂਗ ਦੇ ਹਿਸਾਬ ਨਾਲ ਕਰਦੇ ਹਾਂ, ਬੱਚਾ ਜੰਮਦਾ ਵੈ, ਸੂਤਕ ਬਾਤਕ ਹੈ ਨਹੀਂ ਹੈ, ਕਿਹਨੂੰ ਦੇਖਦੇ ਹਾਂ? ਪੰਚਾਂਗ ਖੋਲਦੇ ਹਾਂ। ਪੰਚਾਂਗ ਕਹਿੰਦਾ ਵੈ ਦੀਵਾਲੀ ਇੰਨੀ ਤਰੀਕ ਦੀ ਹੈ, ਇੰਨੀ ਨੂੰ ਹੀ ਮਨਾਈ ਜਾਊਗੀ। ਲੇਕਿਨ ਗੱਲ ਉੱਥੇ ਹੀ ਹੈ, ਕੁਛ ਨਾ ਕੁਛ ਸ਼ਰਾਰਤੀ ਤੱਤਵ ਇਦਾਂ ਦੇ ਹੈਗੇ ਨੇ, ਸਾਡੇ ਵਾਲੇ ਪਾਸੇ ਵੀ ਹੋਊਗੇ। ਹੁਣ ਜਿਹੜਾ ਦੀਵਾਲੀ ਦਾ ਕਿਸੇ ਹੋਰ ਨੇ ਤਾਂ ਨਹੀਂ ਨਾ ਸਾਡੀ ਕਰਨੀ 20 ਤੇ 21 ਨੂੰ, ਦੀਵਾਲੀ ਦਾ ਸਨਾਤਨੀਆਂ ਨੇ ਕਰਨੀ ਹੈ। ਸਾਡੇ 'ਚ ਵੀ ਜਿਹੜੇ ਘੁਸਪੈਠ ਕਰੀ ਬੈਠੇ ਆ, ਉਹਨਾਂ ਨੂੰ ਵੀ ਪਛਾਣਨਾ ਪਊਗਾ ਸਾਨੂੰ ਔਰ ਸਾਨੂੰ ਇਕੱਠਾ ਹੋਣਾ ਪਊਗਾ। ਸਮਾਂ ਵੈ ਇਹੀ, ਔਰ ਇਹੀ ਸਾਡੇ ਕੋਲੇ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਜਨਰੇਸ਼ਨਸ ਹੈ, ਉਹਨਾਂ ਨੂੰ ਅਗਰ ਅਸੀਂ ਸੁਖਦ ਔਰ ਵਧੀਆ ਮਾਹੌਲ ਦੇਣਾ ਹੈ ਤੇ ਯੂਨਾਈਟਿਡ ਹੋਣਾ ਪਊਗਾ। ਮੈਂ ਇਹੀ ਅਲਖ ਪੂਰੇ ਪੰਜਾਬ 'ਚ ਜਗਾਨਾ ਪਿਆ, ਇਕੱਠੇ ਹੋਵੋ ਸਨਾਤਨੀ।
ਬਿਲਕੁਲ, ਔਰ ਇਸ ਅਲਖ ਦੇ ਨਾਲ ਸਭ ਤੋਂ ਵੱਡੀ ਗੱਲ ਹੈ ਪੰਜਾਬ ਦੀ, ਪੰਜਾਬ ਦੇ ਮਾਹੌਲ ਦੀ, ਔਰ ਨਾਲ ਇਹਨੂੰ ਮੈਂ ਇਹ ਵੀ ਜੋੜ ਦਿੰਦਾ ਕਿ ਪੰਜਾਬ ਦੀ ਸਿਆਸਤ ਦੀ, ਕਿਉਂਕਿ ਅਗਰ ਸਿਆਸਤ ਸਹੀ ਹੈ, ਨਿਰਪੱਖ ਹੈ, ਤਾਂ ਮਾਹੌਲ ਕਿੱਦਾਂ ਦਾ ਵੀ ਹੋਵੇ ਸਾਂਭਿਆ ਜਾ ਸਕਦਾ। ਉੱਥੇ ਧਰਮ ਨਿਰਪੇਖਤਾ ਹੋਣੀ ਚਾਹੀਦੀ ਹੈ, ਜ਼ਰੂਰੀ ਹੈ। ਸੈਕੂਲਰ ਤੋਂ ਕੋਈ ਬੁਰਾਈ ਨਹੀਂ ਹੈ, ਪਰ ਕਿਸੇ ਇੱਕ ਵਿਸ਼ੇਸ਼ ਸਮੁਦਾਇ ਨੂੰ ਜਾਂ ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਹੋਵੇ, ਚਾਹੇ ਉਹ ਸਨਾਤਨੀ ਹੈ, ਚਾਹੇ ਕਿਸੇ ਧਰਮ ਨਾਲ ਸੰਬੰਧ ਰੱਖਦਾ ਹੈ, ਉਹਨੂੰ ਪੂਰੀ ਤਰ੍ਹਾਂ ਨਾਲ ਛੂਟ ਨਹੀਂ ਦਿੱਤੀ ਜਾਣੀ ਚਾਹੀਦੀ ਤਾਂ ਜੋ ਮਾਹੌਲ ਖਰਾਬ ਨਾ ਹੋਵੇ। ਜਲੰਧਰ ਮਾਮਲੇ 'ਚ FIR ਹੋ ਗਈ ਹੈ, ਲੇਕਿਨ ਦੋਸ਼ੀ ਹਲੇ ਪਕੜਨੇ ਬਾਕੀ ਹੈ। ਸਨਾਤਨੀਆਂ 'ਚ ਰੋਸ਼ ਹੈ, ਲੇਕਿਨ ਇਕਜੁੱਟਤਾ ਦੀ ਅਪੀਲ ਵੀ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.